ਸਤਿ ਸ੍ਰੀ ਅਕਾਲ ਦੋਸਤੋ, ਲਗਭਗ 5 ਮਹੀਨੇ ਦਾ ਸਮਾਂ ਹੋ ਚੱਲਿਆ ਹੈ, ਆਪਾਂ ਆਪਣੇ YouTube channel ਦੇ ਉੱਤੇ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਵਿੱਚ ਮੇਰੇ ਵੱਲੋਂ ਕੀਤੀ ਇੱਕ ਰਿਸਰਚ ਜਾਂ ਬਹੁਤ ਵੱਡਾ ਜਿਹੜਾ ਤਜਰਬਾ, ਜਿਹਦੇ ਉੱਤੇ ਬਹੁਤ ਸਮਾਂ ਲਾ ਕੇ ਉਹਨੂੰ ਮੈਂ ਪਾਸ ਕੀਤਾ ਸੀ, ਉਹ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਸੀ ਝੋਨੇ ਦੇ ਵਿੱਚ ਜਾਂ ਬਾਕੀ ਹੋਰ ਫਸਲਾਂ ਦੇ ਵਿੱਚ ਸਰ੍ਹੋਂ ਦਾ ਤੇਲ ਪਾਉਣ ਦੇ ਬਾਰੇ। ਉਸ ਫਾਰਮੂਲੇ ਦੇ ਉੱਤੇ ਮੈਂ ਆਪਣੀ ਜ਼ਿੰਦਗੀ ਦੇ 3 ਸਾਲ ਭੰਨਣ ਤੋਂ ਬਾਅਦ ਦੇ ਵਿੱਚ ਪੂਰੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਲਗਭਗ ਉਹਨੂੰ ਵਰਤਣ ਤੋਂ ਬਾਅਦ ਦੇ ਵਿੱਚ, ਹਰ ਇੱਕ ਜ਼ਮੀਨ ਦੇ ਵਿੱਚ ਵਰਤਣ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਤਰੀਕਾ ਮੈਂ ਤੁਹਾਡੇ ਨਾਲ ਬਿਲਕੁਲ ਪਾਸ ਕਰਕੇ ਸਾਂਝਾ ਕੀਤਾ ਸੀ। ਤਾਂ ਵੀਡੀਓ ਅਪਲੋਡ ਹੋਣ ਤੋਂ ਬਾਅਦ ਦੇ ਵਿੱਚ ਉਹ ਫਾਰਮੂਲਾ ਜਿਹੜਾ ਆਪਣਾ ਪੂਰੇ ਪੰਜਾਬ ਦੇ ਵਿੱਚ ਰਾਤੋਂ ਰਾਤ ਫੈਲ ਗਿਆ, ਕਿਉਂਕਿ ਲੱਖਾਂ ਕਿਸਾਨ ਆਪਣੇ ਚੈਨਲ ਦੇ ਉੱਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਨੇ। ਹਜ਼ਾਰਾਂ ਕਿਸਾਨਾਂ ਨੇ ਉਹ ਜਿਹੜਾ ਤਰੀਕਾ ਆਪੋ ਆਪਣੇ ਝੋਨਿਆਂ ਦੇ ਵਿੱਚ ਵਰਤਿਆ, ਜਿਹੜੇ ਝੋਨਿਆਂ ਨੂੰ ਮਰਿਆਂ ਦੇ ਵਿੱਚ ਜਾਨ ਪਾਉਣ ਵਾਲੀ ਗੱਲ ਉਸ ਫਾਰਮੂਲੇ ਨੇ ਬਣਾ ਦਿੱਤੀ ਸੀ, ਕਿਉਂਕਿ ਉਹ ਇੰਨਾ ਕੁ ਜ਼ਿਆਦਾ ਤਗੜਾ ਏ, ਉਹਨੂੰ ਕਿਸੇ ਵੀ ਫਸਲ ਦੇ ਵਿੱਚ ਵਰਤਿਆ ਜਾ ਸਕਦਾ ਏ। ਪਰ ਕੁਝ ਕੁ ਲੋਕ ਇੱਦਾਂ ਦੇ ਹੁੰਦੇ ਆ ਆਪਣੇ ਸਮਾਜ ਦੇ ਵਿੱਚ, ਜਿੰਨਾ ਚਿਰ ਉਹਨਾਂ ਨੂੰ ਆਪਾਂ ਕੋਈ Scientific proof ਨਾ ਦੱਸ ਦਈਏ, ਜਿੰਨਾ ਚਿਰ ਕੋਈ ਵਿਗਿਆਨਿਕ ਤੱਥ ਜਾਂ ਵਿਗਿਆਨਿਕ ਰਿਸਰਚ ਆਪਾਂ ਉਹਨਾਂ ਨੂੰ ਨਾ ਦਿਖਾ ਦਈਏ, ਓਨਾ ਚਿਰ ਉਹ ਕਿਸੇ ਵੀ ਚੀਜ਼ ਨੂੰ ਮੰਨਦੇ ਨਹੀਂ ਗੇ। ਤਾਂ ਅੱਜ ਦੀ ਇਹ ਜਿਹੜੀ ਮੇਰੀ ਵੀਡੀਓ ਹੈ, ਪੂਰੀ ਤਰ੍ਹਾਂ ਵਿਗਿਆਨਿਕ ਤੱਥਾਂ ਦੇ ਨਾਲ ਭਰੀ ਵੀਡੀਓ ਹੈ। ਇਹਦੇ ਵਿੱਚ ਉਸ ਫਾਰਮੂਲੇ ਦੇ ਬਾਬਤ ਬਿਲਕੁਲ ਇੱਕ ਇੱਕ ਪੁਆਇੰਟ ਨੂੰ ਲੈ ਕੇ ਇੱਕ ਇੱਕ ਜਿਹੜੀ ਉਸ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਹੈ, ਉਹ ਤੁਹਾਨੂੰ ਸਾਇੰਟੀਫਿਕ ਤੱਥਾਂ ਦੇ ਨਾਲ ਮੈਂ ਦੱਸੂੰਗਾ ਤੇ ਇਹਦੇ ਉੱਤੇ ਜਿਹੜੀਆਂ ਰਿਸਰਚਾਂ ਹੋਈਆਂ ਨੇ ਵਿਗਿਆਨੀਆਂ ਦੇ ਵੱਲੋਂ, ਉਹ ਰਿਸਰਚਾਂ ਵੀ ਨਾਲ ਦੀ ਨਾਲ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਕੇ ਦੱਸੂੰਗਾ ਕਿ ਉਹ ਫਾਰਮੂਲਾ ਆਪਣਾ ਕਿੰਨਾ ਜ਼ਿਆਦਾ ਕਾਮਯਾਬ ਸੀ ਤੇ ਜਿਹੜੇ ਲੋਕ ਬੋਲਦੇ ਸੀ ਉਹਨਾਂ ਦੇ ਬੋਲਣ ਦੇ ਪਿੱਛੇ ਅਸਲ ਦੇ ਵਿੱਚ ਕੀ ਕਾਰਨ ਸੀ। ਕੁਝ ਕੁ ਤਾਂ ਜਿਹੜੇ ਸਾਡੇ ਜਿਹੜੇ ਸ਼ਰੀਕੇ ਦੇ ਯੂਟਿਊਬਰ ਨੇ, ਜੇਕਰ ਉਹ ਕੁਝ ਬੋਲਦੇ ਨੇ ਤਾਂ ਉਹਨਾਂ ਦਾ ਤਾਂ ਬਹੁਤ ਕੋਈ ਸਾਨੂੰ ਗੁੱਸਾ ਕਰਨ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਉਹ ਥੋੜ੍ਹੀ ਜਿਹੀ ਜਲਣ ਹਰ ਇੱਕ ਬੰਦੇ ਦੇ ਵਿੱਚ ਹਿਊਮਨ ਨੇਚਰ ਹੈ ਤਾਂ ਹੁੰਦੀ ਹੈ ਜੇਕਰ ਕੋਈ ਫਾਰਮੂਲਾ ਆਪਾਂ ਬਣਾਉਣੇ ਆ। ਹਾਲਾਂਕਿ ਉਹ ਜਿਹੜੇ ਯੂਟਿਊਬਰ ਨੇ ਉਹ ਫਾਰਮਰਾਂ ਦੀ ਫੀਲਡ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਸਰ੍ਹੋਂ ਦਾ ਤੇਲ ਝੋਨੇ ਦੇ ਵਿੱਚ ਪਾਉਣ ਦੇ ਬਾਰੇ ਜਿਹੜੇ ਰੈਕਮੈਂਡ ਕਰਦੇ ਸੀ, ਉਹ ਗੱਲਾਂ ਮੇਰੇ ਤੱਕ ਪਹੁੰਚੀਆਂ ਨੇ ਕਿ ਉਹ ਦੱਸਦੇ ਸੀ ਕਿ ਤੁਸੀਂ ਝੋਨੇ ਦੇ ਵਿੱਚ ਸਰ੍ਹੋਂ ਦਾ ਤੇਲ ਪਾਓ ਜੇਕਰ ਤੁਹਾਡਾ ਝੋਨਾ ਨਹੀਂ ਚੱਲਦਾ। ਪਰ ਕੈਮਰੇ ਦੇ ਸਾਹਮਣੇ ਉਹ ਮੇਰੇ ਉਸ ਦੱਸੇ ਫਾਰਮੂਲੇ ਨੂੰ ਕਦੇ ਵੀ ਸਲਾਹ ਨਹੀਂ ਸਕਦੇ ਅੱਜ ਤੋਂ ਬਾਅਦ ਦੇ ਵਿੱਚ ਵੀ। ਉਹ ਜਿਹੜਾ ਫਾਰਮੂਲਾ ਮੈਂ ਤੁਹਾਨੂੰ ਦੱਸਿਆ ਸੀ, ਉਹ ਮੇਰੀ ਜ਼ਿੰਦਗੀ ਦਾ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਕੰਟਰੋਵਰਸ਼ੀਅਲ ਜਾਂ ਇੱਦਾਂ ਕਹਿ ਲਓ ਕਿ ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਆਪਾਂ ਕਰਦੇ ਹਾਂ ਤਾਂ ਉਸ ਬੰਦੇ ਨੂੰ ਪਾਗਲ ਹੀ ਸਮਝਿਆ ਜਾਂਦਾ ਹੈ। ਤਾਂ ਇਹ ਕੋਈ ਵੱਡੀ ਗੱਲ ਨਹੀਂ ਗੀ, ਕੋਈ ਗੁੱਸੇ ਵਾਲੀ ਗੱਲ ਨਹੀਂ ਗੀ ਇਹਦੇ ਵਿੱਚ, ਕਿਉਂਕਿ ਇਹ ਹੋਣਾ ਬਣਦਾ ਸੀ। ਜਦੋਂ ਉਹ ਵੀਡੀਓ ਮੈਂ ਅਪਲੋਡ ਕੀਤੀ ਸੀ, ਉਹਦੇ ਵਿੱਚ ਮੈਂ ਕੋਈ ਵੀ Scientific proof ਨਹੀਂ ਦਿੱਤਾ ਸੀ, ਉਹਦੇ ਵਿੱਚ ਕੋਈ ਮੈਂ ਵਿਗਿਆਨਿਕ ਤੱਥ, ਕੋਈ ਰਿਸਰਚ ਨਹੀਂ ਵਿਖਾਈ ਸੀ, ਕਿਉਂਕਿ ਅਸਲ ਦੇ ਵਿੱਚ ਮੈਂ ਵੀ ਇਹ ਗੱਲ ਚਾਹੁੰਦਾ ਸਾਂ ਕਿ ਮੇਰੇ ਵੱਲੋਂ ਦੱਸੀ ਕੋਈ ਵੀ ਜਿਹੜਾ ਫਾਰਮੂਲਾ ਹੈ, ਜੇਕਰ ਉਹਦੇ ਵਿੱਚ ਮੈਂ ਪ੍ਰੂਫ ਕੋਈ ਨਹੀਂ ਦਿੰਦਾ ਤਾਂ ਕਿੰਨੇ ਕੁ ਜਾਣੇ ਮੇਰੇ ਖਿਲਾਫ ਬੋਲਣ ਦੇ ਵਾਸਤੇ ਆਉਂਦੇ ਨੇ। ਭਵਿੱਖ ਦੇ ਵਿੱਚ ਉਹਨਾਂ ਬੰਦਿਆਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਜਿਹੜੇ ਤਾਂ ਮੇਰੇ ਉੱਤੇ ਬਿਲਕੁਲ ਯਕੀਨ ਕਰਦੇ ਨੇ, ਜਿੰਨੇ ਵੀ ਫਾਰਮਰ ਨੇ, ਜਿੰਨੇ ਵੀ ਖੇਤੀਬਾੜੀ ਯੂਨੀਵਰਸਿਟੀ ਦੇ ਡਾਕਟਰ ਨੇ, ਬਹੁਤ ਸਾਰੇ ਡਾਕਟਰ ਨੇ ਜਿਹੜੇ ਮੇਰੇ ਮਿੱਤਰ ਨੇ, ਮੇਰੇ ਸੱਜਣ ਨੇ, ਸਾਰੇ ਬੰਦੇ ਕਦੇ ਵੀ ਮਾੜੇ ਨਹੀਂ ਹੁੰਦੇ। ਕੁਝ ਕੁ ਬੰਦੇ ਉਹਦੇ ਵਿੱਚ ਰਲ ਕੇ, ਜਿਵੇਂ ਇੱਕ ਮੱਝ ਲਿਬੜੀ ਹੋਵੇ ਤਾਂ ਬਾਕੀ ਸਾਰੀਆਂ ਨੂੰ ਲਬੇੜ ਦਿੰਦੀ ਹੈ, ਬਿਲਕੁਲ ਉਸੇ ਤਰ੍ਹਾਂ ਦਾ ਜਿਹੜਾ ਮਾਹੌਲ ਪੈਦਾ ਕਰ ਦਿੰਦੇ ਨੇ। ਤਾਂ ਉਹਨਾਂ ਨੂੰ ਤਾਂ ਮੇਰੇ ਉੱਤੇ ਬਿਲਕੁਲ ਪੂਰਾ ਯਕੀਨ ਸੀ, ਪਰ ਇੱਕ ਦੋ ਬੰਦੇ ਜਿਹੜੇ ਕਹਿੰਦੇ ਸੀ ਸਾਨੂੰ ਸਮਝ ਨਹੀਂ ਆਈ ਇਹ ਜਿਹੜਾ ਫਾਰਮੂਲਾ ਹੈ।
ਸਰੋਂ ਦਾ ਤੇਲ ਮੈਂ ਸਮਝਦਾ ਨਹੀਂ ਹੈਗਾ ਵੀ ਉਹਨੂੰ ਲੋੜ ਹੈ ਝੋਨੇ ਨੂੰ।
ਪਰ ਸਮਝ ਨਾ ਆਉਣਾ ਕਿਸੇ ਚੀਜ਼ ਦਾ, ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਉਹ ਜਿਹੜਾ ਫਾਰਮੂਲਾ ਹੈ ਜਾਂ ਉਹ ਜਿਹੜਾ ਤਰੀਕਾ ਹੈ ਉਹ ਗਲਤ ਹੈ। ਜੇਕਰ ਤੁਹਾਨੂੰ ਐਰੋਪਲੇਨ ਚਲਾਉਣ ਦੀ ਸਮਝ ਨਹੀਂ ਆਉਂਦੀ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਕੋਈ ਚਲਾ ਹੀ ਨਹੀਂ ਸਕਦਾ। 20-20, 25-25, ਇੱਕ ਇੱਕ ਮਹੀਨਾ ਪੁਰਾਣੀ ਜਿਹੜੀ ਖੱਟੀ ਲੱਸੀ ਦੀ ਕਣਕ ਝੋਨੇ ਦੇ ਉੱਤੇ ਸਪਰੇਅ ਕਰਨ ਦੇ ਬਾਰੇ ਦੱਸਿਆ ਜਾਂਦਾ ਹੈ, ਉਹ ਬਿਲਕੁਲ ਫਾਲਤੂ ਚੀਜ਼ ਹੈ। ਉਸ ਚੀਜ਼ ਨੂੰ ਬਿਲਕੁਲ ਮੈਂ ਸਾਇੰਟੀਫਿਕ ਤਰੀਕੇ ਦੇ ਨਾਲ ਪ੍ਰੂਫ ਕਰ ਸਕਦਾ, ਪਰ ਮੈਂ ਨਹੀਂ ਕੀਤਾ। ਇਹ ਬੰਦੇ ਜਿਹੜੇ ਨੇ, ਇਹਨਾਂ ਨੇ ਵੇਸਟ ਡੀਕੰਪੋਜ਼ਰ ਵਰਗੇ ਬੈਕਟੀਰੀਆ ਨੂੰ, ਜਿਹਦੀ ਕਿ ਪੰਜਾਬ ਦੇ ਵਿੱਚ ਲੋੜ ਨਹੀਂ ਗੀ, ਹਰਿਆਣੇ ਦੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਕੰਮ ਨਹੀਂ ਕਰ ਸਕਦਾ ਏਡੀ ਛੇਤੀ, ਉਹਨੂੰ ਇਹਨਾਂ ਨੇ ਇਸ ਤਰੀਕੇ ਦੇ ਨਾਲ ਪ੍ਰਮੋਟ ਕੀਤਾ ਕਿ ਯੂਰੀਆ ਤੁਹਾਨੂੰ ਬੰਦ ਕਰ ਦਿਓ ਤੇ ਇਹ ਜਿਹੜਾ ਪਾ ਲਓ, ਇਹਦੇ ਨਾਲ ਤੁਹਾਡਾ ਕੰਮ ਚੱਲ ਜਾਊਗਾ। ਉਹਦੇ ਵਿੱਚ ਬਹੁਤ ਜ਼ਿਆਦਾ ਫਾਰਮਰਾਂ ਦੇ ਨਾਲ ਫਰਾਡ ਹੋਇਆ ਬੜੇ ਵੱਡੇ ਪੱਧਰ ਤੇ, ਕਿਉਂਕਿ ਇਹਨਾਂ ਨੇ ਉਸ ਤਰੀਕੇ ਦੇ ਨਾਲ ਉਹਨੂੰ ਦੱਸਿਆ ਕਿ ਇਹ ਵਰਤਣ ਦੇ ਨਾਲ ਤੁਹਾਡਾ ਝਾੜ ਵਧੇਗਾ। ਇਹ ਉਹੋ ਹੀ ਬੰਦੇ ਨੇ ਜਿਹੜੇ ਕਣਕ ਦੇ ਵਿੱਚ ਲੀਓਸਿਨ ਦੀ ਸਪਰੇਅ ਕਰਨ ਦੇ ਨਾਲ ਝਾੜ ਕਿਵੇਂ ਵੱਧਦਾ ਹੈ ਉਹ ਤੁਹਾਨੂੰ ਦੱਸਦੇ ਨੇ, ਜਦ ਕਿ ਲੀਓਸਿਨ ਜਿਹੜੀ ਏ ਪੰਜਾਬ ਦੇ ਇਨਵਾਇਰਮੈਂਟ ਦੇ ਵਿੱਚ, ਪੰਜਾਬ ਦੇ ਵਿੱਚ ਉਹ ਜਿਹੜੀ ਸਪਰੇਅ ਕਰਨ ਦੇ ਕੋਈ ਆਪਾਂ ਨੂੰ ਰਿਜ਼ਲਟ ਵੇਖਣ ਨੂੰ ਨਹੀਂ ਮਿਲਦੇ। ਫਸਲਾਂ ਨੂੰ ਸਰ੍ਹੋਂ ਦੇ ਤੇਲ ਦੇ ਕੀ ਕੀ ਫਾਇਦੇ ਹੁੰਦੇ ਨੇ, ਇਹਦੇ ਵਿਗਿਆਨਿਕ ਤੱਥ ਕੀ ਆਉਂਦੇ ਨੇ, ਇਹ ਜਿਹੜੀ ਵੈਬਸਾਈਟ ਦੀ ਤੁਸੀਂ ਸਕਰੀਨਸ਼ਾਟ ਆਪਣੀ ਸਕਰੀਨ ਦੇ ਉੱਤੇ ਵੇਖੀ ਜਾਂਦੇ ਹੋ, ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਵੀ ਤੁਸੀਂ ਪੜ੍ਹ ਸਕਦੇ ਜੀ। ਇਹ ਜਿਹੜੇ ਖੋਜੀ ਨੇ, ਜਿਨ੍ਹਾਂ ਨੇ ਖੋਜ ਕੀਤੀ ਹੈ, ਵਿਗਿਆਨੀ ਇਹਨਾਂ ਨੂੰ ਕਹਿ ਸਕਦੇ ਹਾਂ ਆਪਾਂ, ਉਹਨਾਂ ਦੇ ਨਾਮ ਵੀ ਤੁਸੀਂ ਇੱਥੋਂ ਪੜ੍ਹ ਸਕਦੇ ਜੀ। ਇਹ ਪਹਿਲੀ ਰਿਸਰਚ ਹੈ। ਇਹਦੇ ਤੋਂ ਬਾਅਦ ਦੇ ਵਿੱਚ ਦੂਸਰੀ ਜਿਹੜੀ ਰਿਸਰਚ ਹੈ, ਇਹਦੇ ਨਾਲੋਂ ਵੀ ਜ਼ਿਆਦਾ ਡੂੰਘੀ ਹੈ ਤੇ ਇਹਦੇ ਨਾਲੋਂ ਵੀ ਜ਼ਿਆਦਾ ਸਮਝਣ ਵਾਲੀ ਹੈ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਇਹ ਜਿਹੜੇ ਖੋਜਕਰਤਾ ਨੇ, ਇਹ ਕੀ ਕਹਿੰਦੇ ਨੇ ਕਿ ਕਿਸੇ ਵੀ ਫਸਲ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਬਿਲਕੁਲ ਵਰਤਿਆ ਜਾ ਸਕਦਾ ਹੈ। ਸਰ੍ਹੋਂ ਦਾ ਤੇਲ ਇੱਕ ਬਹੁਤ ਵਧੀਆ ਆਰਗੈਨਿਕ ਟੌਨਿਕ ਦਾ ਕੰਮ ਕਰਦਾ ਹੈ ਤੇ ਬੂਟੇ ਦੇ ਵੈਸਕੂਲਰ ਸਿਸਟਮ ਰਾਹੀਂ ਦੋ ਟਿਸ਼ੂ ਮੇਨਲੀ ਜਿਹੜੇ ਇਨਕਲੂਡ ਇਨ ਦਾ ਰਿਸਰਚ ਵੀ ਨੇ, ਜ਼ਾਈਲਮ ਤੇ ਫਲੋਇਡ, ਇਹਨਾਂ ਦੇ ਰਾਹੀਂ ਸਰ੍ਹੋਂ ਦਾ ਤੇਲ ਪੂਰੇ ਪੌਦੇ ਦੇ ਸਟਰਕਚਰ ਦੇ ਵਿੱਚ ਪੱਤਿਆਂ ਦੀਆਂ ਨੋਕਾਂ ਤੱਕ ਪਹੁੰਚਦਾ ਹੈ। ਤੇ ਜਿਹੜੇ ਇਹਦੇ ਵਿੱਚ ਐਸਿਡ ਹੁੰਦੇ ਨੇ, ਜਿਵੇਂ ਅਨਸੈਚੂਰੇਟਡ ਫੈਟੀ ਐਸਿਡ ਜਾਂ mono unsaturated fatty acid, linoleic acid ਜਾਂ ਤੱਤ ਜਿਹੜੇ ਹੁੰਦੇ ਨੇ 3 NPK ਜਿਹੜਾ ਇਹਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਹੁੰਦਾ ਹੈ। ਨਾਈਟ੍ਰੋਜਨ 5% ਦੇ ਲਾਗੇ ਬੰਨੇ ਹੁੰਦੀ ਹੈ, ਫਾਸਫੋਰਸ 2% ਹੁੰਦਾ ਹੈ, ਪੋਟਾਸ਼ 1.5% ਹੁੰਦੀ ਹੈ। ਇਹਦੇ ਤੋਂ ਇਲਾਵਾ ਮੈਗਨੀਸ਼ੀਅਮ, ਜ਼ਿੰਕ, ਸਲਫਰ, ਬੋਰੋਨ, ਇਹ ਜਿਹੜੇ ਤੱਤ ਵੀ ਨੇ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਇਹਦੇ ਵਿੱਚ ਹੁੰਦੇ ਨੇ। ਇਹਨਾਂ ਤੋਂ ਇਲਾਵਾ ਮੈਂ ਜੋ ਇਹਦੇ ਵਿੱਚ ਸਿੱਖਿਆ ਹੈ, ਜੋ ਮੈਨੂੰ ਸਮਝ ਆਉਂਦਾ ਹੈ, ਜੋ ਮੈਂ ਇੱਕ ਹੋਰ ਜਿਹੜਾ ਤਜਰਬਾ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ, ਉਹ ਇਹ ਹੈ ਕਿ ਤੱਤਾਂ ਦੇ ਆਧਾਰਿਤ ਬਹੁਤ ਘੱਟ ਇਹ ਜਿਹੜੀਆਂ ਚੀਜ਼ਾਂ ਕੰਮ ਕਰਦੀਆਂ ਨੇ, ਭਾਵੇਂ ਸਰ੍ਹੋਂ ਦਾ ਤੇਲ ਹੋਵੇ ਜਾਂ ਸਰ੍ਹੋਂ ਦੀ ਖਲ ਹੋਵੇ। ਇਹ ਗੱਲ ਕਹਿਣਾ ਪੂਰੀ ਤਰ੍ਹਾਂ ਸਹੀ ਨਹੀਂਗਾ, ਇਹ ਗੱਲ ਕਹਿਣਾ ਗਲਤ ਹੈ ਕਿ ਇਹ ਤੱਤਾਂ ਦੇ ਆਧਾਰਿਤ ਹੀ ਕੰਮ ਕਰਦੇ ਨੇ। ਜਿਹੜੇ ਇਹਨਾਂ ਦੇ ਵਿੱਚ ਤੱਤ ਹੁੰਦੇ ਨੇ, ਉਹਨਾਂ ਦੇ ਕਾਰਨ ਹੀ ਫਸਲਾਂ ਦੇ ਰੰਗ ਢੰਗ ਬਦਲ ਜਾਂਦੇ ਨੇ ਜਾਂ ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਵਰਤਣ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਝਾੜ ਦੇ ਵਿੱਚ ਵਾਧਾ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ। ਅਸਲ ਦੇ ਵਿੱਚ ਮੇਰੇ ਵੱਲੋਂ ਕੀਤਾ ਇੱਕ ਹੋਰ ਜਿਹੜਾ ਤਜਰਬਾ ਹੈ, ਇੱਕ ਹੋਰ ਜਿਹੜਾ ਨੁਕਤਾ, ਉਹ ਮੈਂ ਤੁਹਾਨੂੰ ਦੱਸਦਾ ਇਸ ਵੀਡੀਓ ਦੇ ਵਿੱਚ। ਹੁੰਦਾ ਕੀ ਇਹ, ਮਾਈਸੀਲੀਅਮ ਨਾਂ ਦੀ ਇੱਕ ਫੰਗਸ ਹੁੰਦੀ ਹੈ ਜਿਹੜੀ ਜ਼ਮੀਨਾਂ ਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਮਾਈਸੀਲੀਅਮ ਉਹ ਫੰਗਸ ਹੈ ਜਿਹਦੇ ਤੋਂ ਬਿਨਾਂ ਖੇਤੀ ਸੰਭਵ ਨਹੀਂ ਹੋ ਸਕਦੀ, ਜਿਹਦੇ ਤੋਂ ਬਿਨਾਂ ਕੋਈ ਵੀ ਫਸਲ ਉੱਗ ਹੀ ਨਹੀਂ ਸਕਦੀ। ਜੇਕਰ ਉੱਗੇਗੀ ਤਾਂ ਉਹ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਮਰ ਜਾਊਗੀ ਜਾਂ ਉਹਦਾ ਝਾੜ ਜਿਹੜਾ ਹੈ, ਉਹਦੇ ਅੱਗੇ ਦਾਣੇ ਜਿਹੜੇ ਨੇ ਉਹ ਤੁਹਾਨੂੰ ਬਹੁਤ ਹੀ ਘੱਟ ਵੇਖਣ ਨੂੰ ਮਿਲਣਗੇ ਜੇਕਰ ਮਾਈਸੀਲੀਅਮ ਦੀ ਕਮੀ ਤੁਹਾਡੀ ਜ਼ਮੀਨ ਦੇ ਵਿੱਚ ਹੋਵੇਗੀ, ਜੋ ਕਿ ਕਮੀ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ, ਹਰਿਆਣੇ ਦੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਅਕਸਰ ਮਿਲ ਜਾਂਦੀ ਏ। ਮਾਈਸੀਲੀਅਮ ਕੀ ਚੀਜ਼ ਹੈ ਦੋਸਤੋ? ਮਾਈਸੀਲੀਅਮ ਉਹ ਫੰਗਸ ਹੈ ਜਿਹੜੀ ਪੌਦਿਆਂ ਦੀਆਂ ਜੜ੍ਹਾਂ ਦੇ ਕੋਲ ਰਹਿ ਕੇ ਆਪਣੇ ਵਿੱਚ ਵੱਖ-ਵੱਖ ਤਰ੍ਹਾਂ ਦੇ ਤੱਤਾਂ ਨੂੰ ਸਟੋਰ ਕਰਕੇ ਰੱਖਦੀ ਏ, ਲੋੜ ਦੇ ਮੁਤਾਬਕ ਪਾਣੀ ਨੂੰ ਸਟੋਰ ਕਰਕੇ ਰੱਖਦੀ ਏ, ਪੌਦਿਆਂ ਦੀ ਇਨਫੋਰਮੇਸ਼ਨ ਨੂੰ ਵੀ ਸਟੋਰ ਕਰਕੇ ਰੱਖਦੀ ਏ, ਜਿਹਦੇ ਕਾਰਨ ਜ਼ਿਆਦਾਤਰ ਕੀ ਹੁੰਦਾ ਹੈ ਕਿ ਜਦੋਂ ਕੋਈ ਬਿਮਾਰੀ ਕਿਸੇ ਵੀ ਪੌਦੇ ਦੇ ਉੱਤੇ ਆਉਂਦੀ ਏ ਤਾਂ ਇਹਦੇ ਵਿੱਚੋਂ ਇਨਫੋਰਮੇਸ਼ਨ ਲੈ ਕੇ ਉਹ ਪੌਦੇ ਉਸ ਬਿਮਾਰੀ ਦੇ ਨਾਲ ਬਹੁਤ ਜ਼ਿਆਦਾ ਹੱਦ ਤੱਕ ਲੜ ਜਾਂਦੇ ਨੇ ਖੁਦ ਬਖੁਦ ਹੀ। ਜੇਕਰ ਇਹ ਫੰਗਸ ਨਾ ਹੋਵੇ ਤਾਂ ਇੰਨੀਆਂ ਜ਼ਿਆਦੀਆਂ ਫਸਲਾਂ ਲੈਣਾ ਜਾਂ ਇੰਨੇ ਵੱਡੇ ਪੱਧਰ ਤੇ ਐਗਰੀਕਲਚਰ ਕਰਨਾ ਕਦੇ ਸੰਭਵ ਹੋ ਹੀ ਨਹੀਂ ਸਕਦਾ। ਹੁਣ ਇਹ ਫੰਗਸ ਬਣਦੀ ਕਿਵੇਂ ਆ? ਇਹ ਫੰਗਸ ਬਣਦੀ ਏ ਜ਼ਮੀਨਾਂ ਦੇ ਵਿੱਚ ਰਹਿੰਦ ਖੂੰਹਦ ਤੋਂ ਜਾਂ ਰੁੱਖਾਂ ਦੇ ਜਿਹੜੇ ਪੱਤੇ ਡਿੱਗਦੇ ਨੇ ਉਹਨਾਂ ਤੋਂ ਬਣਦੀ ਏ, ਜਾਂ ਆਪਾਂ ਰੂੜੀ ਪਾਉਣੇ ਆ ਜ਼ਮੀਨ ਦੇ ਵਿੱਚ, ਕੋਈ ਵੀ ਜੇਕਰ ਆਪਾਂ ਜੈਵਿਕ ਮਾਦਾ ਜ਼ਮੀਨ ਨੂੰ ਦਿੰਦੇ ਹਾਂ ਤਾਂ ਉਹਦੇ ਵਿੱਚੋਂ ਮਾਈਸੀਲੀਅਮ ਪੈਦਾ ਹੁੰਦੀ ਏ। ਪਰ ਕਿਉਂਕਿ ਪੰਜਾਬ ਹਰਿਆਣੇ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜ਼ਿਆਦਾਤਰ ਜ਼ਮੀਨਾਂ ਨੂੰ ਰਹਿੰਦ ਖੂੰਹਦ ਜਿਹੜੀ ਪੂਰੀ ਨਹੀਂ ਦਿੱਤੀ ਜਾਂਦੀ, ਕਈ ਵਾਰੀ ਆਪਣੀ ਮਜਬੂਰੀ ਹੋ ਜਾਂਦੀ ਏ ਤੇ ਆਪਾਂ ਜਿੰਨੀ ਵੀ ਰਹਿੰਦ ਖੂੰਹਦ ਹੈ ਉਹ ਪੂਰੀ ਆਪਣੀ ਜ਼ਮੀਨ ਦੇ ਵਿੱਚ ਨਹੀਂ ਵਾਹ ਪਾਉਂਦੇ, ਜਿਹਦੇ ਕਾਰਨ ਇਸ ਮਾਈਸੀਲੀਅਮ ਦੀ ਕਮੀ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੀ ਏ। ਪਰ ਉੱਥੇ ਇਹ ਜਿਹੜੀਆਂ ਚੀਜ਼ਾਂ ਨੇ ਜਦੋਂ ਉਹਨਾਂ ਜ਼ਮੀਨਾਂ ਦੇ ਵਿੱਚ ਆਪਾਂ ਵਰਤਦੇ ਹਾਂ ਜਿਨ੍ਹਾਂ ਦੇ ਵਿੱਚ ਮਾਈਸੀਲੀਅਮ ਦੀ ਕਮੀ ਹੁੰਦੀ ਏ, ਉੱਥੇ ਆਪਾਂ ਸਰ੍ਹੋਂ ਦਾ ਤੇਲ ਪਾ ਦਿੰਦੇ ਹਾਂ ਜਾਂ ਉੱਥੇ ਆਪਾਂ ਸਰ੍ਹੋਂ ਦੀ ਖਲ ਪਾ ਦਿੰਦੇ ਹਾਂ, ਤਾਂ ਉਹਦੇ ਨਾਲ ਇਹ ਜਿਹੜੀ ਫੰਗਸ ਹੈ ਦੁਬਾਰੇ ਤੋਂ ਡਿਵੈਲਪ ਹੋ ਜਾਂਦੀ ਏ, ਤਾਂ ਇਹ ਤੱਤਾਂ ਨੂੰ ਤੋੜ ਤੋੜ ਕੇ ਪੌਦਿਆਂ ਨੂੰ ਪ੍ਰਦਾਨ ਕਰਵਾਉਣਾ ਸ਼ੁਰੂ ਕਰ ਦਿੰਦੀ ਏ, ਜਿਹਦੇ ਕਾਰਨ ਆਪਾਂ ਨੂੰ ਉਸ ਫਸਲ ਦਾ ਰੰਗ ਢੰਗ ਜਿਹੜਾ ਬਹੁਤ ਵਧੀਆ ਬਣਦਾ ਚੰਗਾ ਜਿਹੜਾ ਨਜ਼ਰ ਆ ਜਾਂਦਾ ਏ। ਤਾਂ ਇਹ ਪਾਉਣ ਤੋਂ ਇਹ ਜਿਹੜੀਆਂ ਚੀਜ਼ਾਂ ਨੇ ਬਾਅਦ ਦੇ ਵਿੱਚ ਸਰ੍ਹੋਂ ਦਾ ਤੇਲ ਜਾਂ ਸਰ੍ਹੋਂ ਦੀ ਖਲ ਆਪਾਂ ਨੂੰ ਉਸ ਫਸਲ ਦਾ ਝਾੜ, ਉਹਦਾ ਫਟਾਰਾ ਜਾਂ ਉਸ ਜ਼ਮੀਨ ਦੀ ਗੁਣਵੱਤਾ ਜਿਹੜੀ ਏ ਉਹ ਵੱਧ ਜਾਂਦੀ ਏ। MP ਦੇ ਕਿਸਾਨ ਜਿਹੜੇ ਨੇ ਉਹ ਝੋਨੇ ਦੇ ਵਿੱਚ ਜਾਂ ਹੋਰ ਫਸਲਾਂ ਦੇ ਵਿੱਚ ਕਣਕ ਦਾ ਚੋਕਰ ਵੀ ਪਾਉਂਦੇ ਨੇ। ਕਾਰਨ ਹੁੰਦਾ ਹੈ ਮਾਈਸੀਲੀਅਮ ਨੂੰ ਜ਼ਮੀਨ ਦੇ ਵਿੱਚ ਵਧਾਉਣਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਔਰਗੈਨਿਕ ਤਰੀਕੇ ਦੇ ਨਾਲ ਉਸ ਫੰਗਸ ਨੂੰ ਡਿਵੈਲਪ ਕਰਦੀਆਂ ਨੇ, ਤਾਂ ਜ਼ਮੀਨ ਦੀ ਗੁਣਵੱਤਾ ਵੱਧਦੀ ਏ। ਜਦੋਂ ਜ਼ਮੀਨ ਦੀ ਗੁਣਵੱਤਾ ਵੱਧਦੀ ਏ ਤਾਂ ਉਹਦੇ ਵਿੱਚ ਲੱਗੀ ਕੋਈ ਵੀ ਫਸਲ ਹੈ, ਭਾਵੇਂ ਮੱਕੀ ਏ, ਝੋਨਾ ਏ, ਕਣਕ ਹੈ ਜਾਂ ਕੋਈ ਸਬਜ਼ੀ ਦੀ ਫਸਲ ਹੈ, ਉਹਨਾਂ ਸਾਰੀਆਂ ਦੇ ਵਿੱਚ ਉਹਦੀ ਗੁਣਵੱਤਾ ਆਪਾਂ ਨੂੰ ਚੰਗੀ ਉਹਨਾਂ ਦੀ ਜਿਹੜੀ ਵੇਖਣ ਨੂੰ ਮਿਲਦੀ ਏ, ਉਹਨਾਂ ਦਾ ਫਟਾਰਾ ਵੇਖਣ ਨੂੰ ਜ਼ਿਆਦਾ ਮਿਲਦਾ ਏ ਤੇ ਉਹਨਾਂ ਦਾ ਝਾੜ ਜਿਹੜਾ ਇਹਨਾਂ ਨੂੰ ਵਰਤਣ ਤੋਂ ਬਾਅਦ ਦੇ ਵਿੱਚ ਵੱਧ ਜਾਂਦਾ ਹੈ। ਸੋ ਸਰ੍ਹੋਂ ਦੇ ਤੇਲ ਨੂੰ ਤੁਸੀਂ ਕਿਸੇ ਵੀ ਫਸਲ ਦੇ ਵਿੱਚ ਪਾ ਸਕਦੇ ਹੋ, ਸਬਜ਼ੀ ਵਾਲੀ ਫਸਲ ਹੈ ਜਾਂ ਕੋਈ ਵੀ ਫਸਲ ਹੈ, ਪਰ ਇੱਕ ਇਹਦੇ ਵਿੱਚ ਸ਼ਰਤ ਹੁੰਦੀ ਹੈ ਕਿ ਇਹ ਪੱਤਿਆਂ ਦੇ ਉੱਤੇ ਨਹੀਂ ਪੈਣਾ ਚਾਹੀਦਾ।
ਕਿਉਂਕਿ ਕਿਉਂ ਨਹੀਂ ਪੱਤਿਆਂ ਦੇ ਉੱਤੇ ਪੈਣਾ ਚਾਹੀਦਾ? ਕਿਉਂਕਿ ਇਹਨੂੰ ਪੂਰੇ ਤਰੀਕੇ ਦੇ ਨਾਲ ਆਪਾਂ ਰਿਫਾਈਨਡ ਨਹੀਂ ਕਰ ਪਾਉਂਦੇ, ਇਹਦੇ ਵਿੱਚ ਖਲ ਰਹਿ ਜਾਂਦੀ ਏ। ਉਹ ਜਿਹੜੀ ਖਲ ਹੁੰਦੀ ਏ ਜਾਂ ਉਹ ਜਿਹੜੀ ਡਸਟ ਹੁੰਦੀ ਏ ਤੇਲ ਦੇ ਵਿੱਚ, ਜਦੋਂ ਪੱਤਿਆਂ ਦੇ ਉੱਤੇ ਤੇਲ ਪੈਂਦਾ ਹੈ ਤਾਂ ਉਹ ਪੱਤਿਆਂ ਦੇ ਜਿਹੜੇ ਛੇਕ ਨੇ ਨਿੱਕੇ ਨਿੱਕੇ, ਉਹਨਾਂ ਨੂੰ ਬੰਦ ਕਰ ਦਿੰਦੀ ਏ, ਜਿਹਦੇ ਕਾਰਨ ਤੁਹਾਨੂੰ ਉਹ ਪੱਤੇ ਜਿਹੜੇ ਬੇਰੰਗ ਹੋਏ ਨਜ਼ਰ ਆ ਜਾਂਦੇ ਨੇ। ਇਸ ਕਰਕੇ ਇਹਨੂੰ ਜ਼ਮੀਨ ਦੇ ਉੱਤੇ ਡਿੱਗਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇਕਰ ਤੁਹਾਡੀ ਕਣਕ ਨਿੱਕੀ ਏ, ਮੰਨ ਕੇ ਚੱਲੋ 15 ਕੁ ਦਿਨਾਂ ਤੋਂ 20 ਦਿਨਾਂ ਤੋਂ ਛੋਟੀ ਕਣਕ ਹੈ ਜਾਂ 15-20 ਦਿਨਾਂ ਤੋਂ ਨਿੱਕਾ ਤੁਹਾਡਾ ਝੋਨਾ ਹੈ, ਉਹਦੇ ਵਿੱਚ ਤੁਸੀਂ ਪਾ ਸਕਦੇ ਜੇ। ਕਿਸੇ ਵੀ ਫਸਲ ਦੇ ਵਿੱਚ ਇਹਨੂੰ ਆਪਾਂ ਵਰਤ ਸਕਦੇ ਹਾਂ, ਉਹਦੀ ਗੁਣਵੱਤਾ ਨੂੰ, ਉਹਦੀ ਪ੍ਰੋਡਕਸ਼ਨ ਨੂੰ ਜਾਂ ਉਹਦੀ ਜਿਹੜੀ ਸਿਹਤ ਹੈ ਜਾਂ ਜ਼ਮੀਨ ਦੀ ਸਿਹਤ ਹੈ, ਉਹਨਾਂ ਚੀਜ਼ਾਂ ਨੂੰ ਵਧਾਉਣ ਦੇ ਵਾਸਤੇ। ਸੋ ਮੈਨੂੰ ਲੱਗਦਾ ਹੈ ਕਿ ਜਿੰਨੇ ਮੈਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਨੂੰ ਬਿਲਕੁਲ ਇਹ ਗੱਲ ਕਲੀਅਰ ਹੋ ਗਈ ਹੋਵੇਗੀ ਤੇ ਜਿੰਨੇ ਨਹੀਂ ਵੀ ਕਰਨ ਵਾਲੇ ਉਹਨਾਂ ਨੂੰ ਵੀ ਇਹ ਗੱਲ ਕਲੀਅਰ ਹੋ ਗਈ ਹੋਵੇਗੀ ਬਈ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਜਿੰਨਾ ਕੁ ਤੁਹਾਡੇ ਕੋਲੋਂ ਹੋ ਸਕੇ, ਜਿੰਨੇ ਵੀ ਮੈਨੂੰ ਪਿਆਰ ਕਰਦੇ ਹੋ, ਜ਼ਰੂਰ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾਂ ਘੱਟੋ ਘੱਟ ਰਿਸ਼ਤੇਦਾਰਾਂ ਦੇ ਨਾਲ ਇਹ ਵੀਡੀਓ ਜਿਹੜੀ ਹੈ ਜ਼ਰੂਰ ਇਹਨੂੰ ਸ਼ੇਅਰ ਕਰਿਓ ਜੀ, ਤਾਂ ਜੋ ਹਰ ਇੱਕ ਬੰਦੇ ਤੱਕ ਇਹ ਜਿਹੜੀ ਜਾਣਕਾਰੀ ਆ ਪਹੁੰਚ ਸਕੇ। ਵੀਡੀਓ ਨੂੰ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।